ਸਭ ਤੋਂ ਪਹਿਲਾਂ ਮੈਂ ਉਸ ਪਰਮਪਿਤਾ ਪਰਮਾਤਮਾ ਦਾ ਕੁਟਾਨ ਕੋਟ ਸ਼ੁਕਰਗਰਦਾਂ ਤੇ ਸਾਡੀ ਆਮ ਆਦੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਤੇ ਸਾਡੇ ਪੰਜਾਬ ਦੇ ਇਨਚਾਰਜ ਦਿੱਲੀ ਤੋਂ ਸ਼੍ਰੀ ਮਨੀਸ਼ ਚਸ਼ੂਦੀਆ ਜੀ ਤੇ ਸ਼੍ਰੀ ਅਮਨ ਅਰੋੜਾ ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬੜੀ ਤੇ ਇਹ ਜਿਹੜੀ ਅਹਿਮ ਜ਼ਿੰਮੇਵਾਰੀ ਸੌਂਪੀ ਆ ਤੇ ਮੈਂ ਆਪਣੇ ਹਲਕੇ ਸਨੌਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਉਹਨਾਂ ਦੀ ਮੈਂ ਸੇਵਾ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਵਾਂਗਾ ਸਾਣਾ ਸਾਹਿਬ ਹੜ੍ਹਾਂ ਦੇ ਕਾਰਨ ਜਿਹੜੀ ਸਨੌਰ ਦੇ ਵਿੱਚ ਕਾਫੀ ਪ੍ਰੋਬਲਮ ਆਈ ਹੈਗੀ ਤੇ ਕਿਵੇਂ ਜਿਹੜਾ ਹੁਣ ਦੇਖੋ ਜੇ ਆਪਾਂ ਹੜ੍ਹਾਂ ਦੀ ਗੱਲ ਕਰੀਏ ਤੇ ਪੂਰੀ ਸਰਕਾਰ ਪੂਰੀ ਮਸਤੀਦੀ ਨਾਲ ਆਮ ਲੋਕਾਂ ਦੀ ਸੇਵਾ ਵਾਸਤੇ ਪਿਛਲੇ ਲਗਭਗ 15-20 ਦਿਨ ਤੋਂ ਜੁਟੀ ਹੋਈ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪਿਛਲੇ ਦਿਨੀ ਨਿਰਦੇਸ਼ ਕਰ ਦਿੱਤੇ ਗਏ ਸੀਗੇ ਵੀ ਆਮ ਲੋਕਾਂ ਦੀ ਸਭ ਲੋਕਾਂ ਦੀ ਗਿਰਦਾਵਰੀ ਪੂਰੇ ਸਮੇਂ ਦੇ ਕੀਤੀ ਜਾਵੇ ਤੇ ਸੋਮਵਾਰ ਤੋਂ ਉਹ ਗਿਰਦਾਵਰੀਆਂ ਦਾ ਕੰਮ ਸ਼ੁਰੂ ਹੋ ਚੁੱਕਾ ਵਾ ਤੇ ਆਉਣ ਵਾਲੇ 3-4 ਦਿਨਾਂ ਚ ਗਿਰਦਾਵਰੀਆਂ ਦਾ ਕੰਮ ਮੁਕੰਮਲ ਕਰਕੇ ਬਹੁਤ ਜਲਦੀ ਲੋਕਾਂ ਨੂੰ ਜਿਹੜੇ ਮੁਆਵਜ਼ੇ ਆ ਉਹ ਪਹੁੰਚਾ ਦਿੱਤੇ ਜਾਣ। ਸਨੌਰ ਹਲਕੇ ਵਿੱਚ ਕਿਹੜੇ ਅਜੇ ਦੋ ਕੰਮ ਮੇਨ ਆ ਜਿਹੜੇ ਤੁਸੀਂ ਪਾ ਕੇ ਬੋਲਗੇ ਸਨੌਰ ਹਲਕੇ ਵਾਲਿਆਂ ਵੱਲੋਂ ਦੇਖੋ ਜੇ ਕੰਮ ਕਰੀ ਕੰਮ ਦੋ ਨਹੀਂ ਹੈਗੇ ਕੰਮ ਤੇ ਬਹੁਤ ਜ਼ਿਆਦਾ ਕੰਮ ਦੇ ਬਹੁਤ ਜ਼ਿਆਦਾ ਯਾਨ ਲੋ ਸਨੌਰ ਹਲਕੇ ਦੇ ਤੇ ਜਿਹੜੇ ਵੀ ਕੰਮ ਆ ਉਹ ਸਾਰਿਆਂ ਨੂੰ ਬੜੀ ਤਹੱਦਲੀ ਤੇ ਇਮਾਨਦਾਰੀ ਨਾਲ ਬ੍ਰਦਰ ਦੇਖੋ ਗੱਲ ਇਦਾਂ ਜੇ ਕੁਝ ਵੀ ਜੇ ਪਿਛਲੇ ਦਿਨਾਂ ਚ ਕੁਝ ਗਲਤ ਹੋਇਆ ਤੇ ਆਪਾਂ ਸਾਰੇ ਅਸੀਂ ਰੜ ਕੇ ਉਸ ਚੀਜ਼ ਦਾ ਸਹੀ ਨਿਆਂ ਦਵਾਂਗੇ ਲੋਕਾਂ ਨੂੰ ਤੇ ਜਿਨ੍ਹਾਂ ਨੇ ਵੀ ਕੁਝ ਗਲਤ ਕੀਤਾ ਉਹਨਾਂ ਨੂੰ ਸਜ਼ਾ ਮਿਲ ਵੀ ਚੁੱਕੀ ਆ ਤੇ ਆਉਣ ਵਾਲੇ ਸਮੇਂ ਚ ਉਹਨਾਂ ਨੂੰ ਮਿਲ ਵੀ ਜਾਊਗਾ। ਤੁਹਾਡੇ ਮੰਨ ਦੇ ਵਿੱਚ ਕੀ ਆ ਕਿ ਤੁਸੀਂ ਸਨੌਰ ਦੇ ਹਲਕੇ ਦੇ ਕੀ ਦੇਖੋ ਜੋ ਵੀ ਸਨੌਰ ਦੇ ਹਲਕੇ ਦੇ ਲੋਕਾਂ ਵਾਸਤੇ ਹਲਕੇ ਵਾਸਤੇ ਜਿਹੜੀਆਂ ਜਿਹੜੀਆਂ ਵੀ ਲੋੜਾਂ ਹੋਣਗੀਆਂ ਮੈਂ ਆਪਣੇ ਵੱਲੋਂ ਤੇ ਆਪਣੀ ਸਰਕਾਰ ਵੱਲੋਂ ਪਹਿਲ ਦੇ ਆਧਾਰ ਤੇ ਆਪਣੇ ਹਲਕੇ ਲੋਕਾਂ ਵਾਸਤੇ ਉਹ ਪਾਸ ਕਰਵਾ ਕੇ ਲਿਆਵਾਂਗਾ ਪੰਚਾਰਜ ਤੋਂ ਭਾਅ 2027 ਤੁਸੀਂ ਟਿਕ ਦੇ ਦੇਖੋ ਮੈਂ ਤਾਂ ਇਹ ਕਹਿ ਰਿਹਾ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਦੀ ਦੇ ਜਰੀਏ ਹਲਕੇ ਸਨੌਰ ਦੇ ਲੋਕਾਂ ਨੂੰ ਪਾਰਟੀ ਵੱਲੋਂ ਜਿਹੜੀ ਇਹ ਅਹਿਮ ਜਿਹੜੀ ਮੈਨੂੰ ਜ਼ਿੰਮੇਵਾਰੀ ਲਈ ਗਈ ਆ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਤੇ ਸਰਕਾਰ ਦੇ ਕੰਮਾਂ ਨੂੰ ਲੋਕਾਂ ਤੱਕ ਲੈ ਕੇ ਜਾਣ ਨੂੰ ਤੇ ਪਾਰਟੀ ਦੀ ਨੀਤੀਆਂ ਨੂੰ ਆਮ ਲੋਕਾਂ ਤੱਕ ਲੈ ਕੇ ਜਾਣ ਨੂੰ ਮੇਰੀ ਪਹਿਲ ਦੇਖੋ ਇਹ ਤੇ ਸਾਡੀ ਮਿਹਨਤ ਹੈ ਜਿਨ੍ਹਾਂ ਨੂੰ ਪਹਿਲਾਂ ਲੋਕਾਂ ਨੇ ਚੁਣ ਕੇ ਭੇਜਿਆ ਤੇ ਉਹਨੇ ਲੋਕਾਂ ਨਾਲ ਕੀ ਕੀਤਾ ਜੇ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗੇ ਪਾਰਟੀ ਨੇ ਪਹਿਲਾਂ ਵੀ ਸਾਨੂੰ ਇੰਨੇ ਮਾਣ ਦਿੱਤੇ ਆ ਤੇ ਅੱਜ ਇੱਕ ਬਹੁਤ ਵੱਡਾ ਅਹਿਮ ਜਿਹੜਾ ਮੈਨੂੰ ਜ਼ਿੰਮੇਵਾਰੀ ਹੋਰ ਦਿੱਤੀ ਆ ਬਾਕੀਆਂ ਵਾਸਤੇ ਇਹ ਹੋਊਗਾ ਸ਼ੁਗਲ ਬਈ ਹਲਕਾ ਇੰਚਾਰਜ ਲੱਗੇ ਆ ਮੈਂ ਤੇ ਆਪਣੇ ਵਾਸਤੇ ਇੱਕ ਚੈਲੰਜ ਸਮਝਦਾ ਆਪਣੇ ਲੋਕਾਂ ਦੇ ਕੰਮ ਕਰਨੇ ਤੇ ਡਟ ਕੇ ਦਿਨ ਰਾਤ 24 ਘੰਟੇ ਸਨੌਰ ਦੇ ਲੋਕਾਂ ਵਾਸਤੇ ਉਹਨਾਂ ਦੇ ਕੰਮਾਂ ਵਾਸਤੇ ਖੜਾਂਗੇ 2027 ਨੂੰ ਜਿਹੜਾ ਪੱਕੀ ਲੱਗਦਾ ਜਿਵੇਂ ਦੇਖੋ ਭਰਾ ਬਹੁਤ ਅੱਜ ਤੇ ਪਾਰਟੀ ਵੱਲੋਂ ਇੱਕ ਜ਼ਿੰਮੇਵਾਰੀ ਦਿੱਤੀ ਗਈ ਆ ਤੇ ਅੱਜ ਤੋਂ ਹੀ ਮੇਰਾ ਕੰਮ ਸ਼ੁਰੂ ਆ ਆਪਣੇ ਸੰਗਠਨ ਦਾ ਆਪਣੀ ਸਰਕਾਰ ਦਾ ਆਪਣੀ ਪਾਰਟੀ ਦਾ ਇਹ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਹਮਣੇ ਕੰਮ ਦੱਸਣਗੇ ਕਿ ਕਿੱਧਰ ਵੱਲ ਨੂੰ ਤੁਰਨਾ ਨੇ ਐਮਐਲਏ ਨੇ ਕੀ ਕੀਤਾ ਜੀ ਤੁਸੀਂ ਕਿੰਨੇ ਸਮਝਦੇ ਭਰਾ ਜੀ ਜਿੰਨੇ ਕੁਛ ਕੀਤਾ ਉਹ ਭੁਗਤ ਰਿਆ ਅਸੀਂ ਆਪਣੀ ਗੱਲ ਕਰਦੇ ਆ ਆਪਣੀ ਸਰਕਾਰ ਦੀ ਗੱਲ ਕਰਦੇ ਆ ਸਾਡੀ ਸਰਕਾਰ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਬੜੀ ਨੇਕ ਨੀਅਤ ਨਾਲ ਪੰਜਾਬ ਦੇ ਕੰਮਾਂ ਤੇ ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਡਟੇ ਹੋਏ ਆ ਤੇ ਅੱਜ ਉਹਨਾਂ ਨੇ ਮੈਨੂੰ ਸਨੌਰ ਵਾਸਤੇ ਥਾਪੜਾ ਦਿੱਤਾ ਤੇ ਅਸੀਂ ਵੀ ਡੱਟ ਕੇ ਲੋਕਾਂ ਦੀ ਇਸੇ ਤਰ੍ਹਾਂ ਸੇਵਾ ਕਰਾਂਗੇ